ਜਪੋ ਜੀ ਸਤਨਾਮ ਸਤਨਾਮ। ਕਾਬੇ ਔਰ ਕੈਲਾਸ਼ ਮੈਂ ਜੇ ਕੋ ਢੂੰਡਣ ਜਾਹੇ, ਰਵਿਦਾਸ ਪਿਆਰਾ ਰਾਮ ਤੋ ਬੈਠ ਰਹਾ ਮਨ ਮਾਹੇ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਰਾਹੀਂ ਸਾਨੂੰ ਇੱਕ ਨਹੀਂ ਅਨੇਕਾਂ ਵਾਰ ਸਮਝਾਉਣਾ ਕਰਦੇ ਹਨ ਔਰ ਉਪਦੇਸ਼ ਦਿੰਦੇ ਹਨ ਕਿ ਹੇ ਜੀਵ, ਜਿਸ ਪਰਮਾਤਮਾ ਨੂੰ ਤੂੰ ਕਾਬੇ ਔਰ ਕੈਲਾਸ਼ ਪਰਬਤ ਵਿਖੇ ਲੱਭਣ ਲਈ ਜਾਨਾ ਹੈ, ਉਹ ਪ੍ਰਭੂ ਪਿਆਰਾ ਤੇਰੇ ਮਨ ਰੂਪੀ ਮੰਦਰ ਦੇ ਵਿੱਚ ਮੌਜੂਦ ਹੈ। ਇਹ ਜੀਵ ਉਸ ਪਰਮਾਤਮਾ ਨੂੰ ਲੱਭਣ ਵਾਸਤੇ ਤੀਰਥਾਂ ਤੇ ਜਾਂਦਾ ਹੈ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਹਨ ਕਿ ਉਹ ਪ੍ਰਭੂ ਪਰਮਾਤਮਾ ਇਸ ਜੀਵ ਦੇ ਅੰਦਰ ਬੈਠਾ ਹੈ। ਤੂੰ ਉਸ ਦੀ ਖੋਜ ਬਾਹਰ ਭਟਕਣ ਦੀ ਬਜਾਏ ਆਪਣੇ ਅੰਦਰ ਹੀ ਕਰ। ਕਿ ਹੇ ਭਾਈ, ਉਸ ਪਰਮਾਤਮਾ ਦੀ ਖੋਜ ਆਪਣੇ ਅੰਦਰ ਹੀ ਕਰ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਦੁਆਰ, ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ। ਸਤਿਗੁਰ ਜੀ ਫਰਮਾਉਂਦੇ ਹਨ ਕੀ ਮਥੁਰਾ, ਕੀ ਦਵਾਰਕਾ, ਕੀ ਕਾਸ਼ੀ ਹਰਦੁਆਰ, ਕਿ ਭਾਈ ਸਾਰੇ ਪਾਸੇ ਘੁੰਮ ਕੇ ਦੇਖਿਆ, ਪਰ ਜਦੋਂ ਦੇਖਿਆ ਆਪਣਾ ਦਿਲ, ਆਪਣਾ ਦਿਲ ਖੋਜ ਕੇ ਦੇਖਿਆ, ਉਹ ਪ੍ਰਭੂ ਪਰਮਾਤਮਾ ਮੇਰੇ ਅੰਦਰ ਹੀ ਬੈਠਾ। ਰਵਿਦਾਸ ਖੋਜਿਆ ਦਿਲ ਆਪਣਾ ਤੋ ਮਿਲਿਆ ਦਿਲਦਾਰ, ਕਿ ਉਹ ਤਾਂ ਮੈਨੂੰ ਆਪਣੇ ਅੰਦਰ ਹੀ ਮਿਲ ਗਿਆ ਜਦੋਂ ਮੈਂ ਆਪਣਾ ਦਿਲ ਖੋਜਿਆ। ਬਾਹਰ ਖੋਜਤ ਕਾਫਰੀ ਕਟ ਭੀਤਰ ਖੋਜ ਰਵਿਦਾਸ, ਉਨ ਮਨ ਸਾਧ ਕਰ ਦੇਖਿਓ ਪਿਆ ਕੋ ਔਜ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਹੇ ਜੀਵ, ਤੂੰ ਪ੍ਰਭੂ ਪਰਮਾਤਮਾ ਨੂੰ ਬਾਹਰ ਕਿਉਂ ਲੱਭਦਾ ਫਿਰਦਾ ਹੈ? ਕਿ ਬਾਹਰ ਲੱਭਦਾ ਫਿਰਦਾ, ਕਦੇ ਦਰ ਦਰ ਭਟਕਦਾ ਫਿਰਦਾ ਹੈ। ਉਹ ਤਾਂ ਤੇਰੇ ਮਨ ਰੂਪੀ ਮੰਦਰ ਅੰਦਰ ਹੀ ਮੌਜੂਦ ਹੈ। ਕਿ ਹੇ ਜੀਵ, ਉਹ ਪਰਮਾਤਮਾ ਹਰ ਵੇਲੇ ਤੇਰੇ ਨਾਲ ਹੈ, ਤੇਰੇ ਮਨ ਮੰਦਰ ਦੇ ਵਿੱਚ ਉਹ ਬੈਠਾ ਹੈ। ਉਹਨੂੰ ਬਾਹਰ ਨਾ ਲੱਭ, ਉਹਨੂੰ ਅੰਦਰ ਹੀ ਲੱਭ। ਉਹ ਤਾਂ ਤੇਰੇ ਮਨ ਰੂਪੀ ਮੰਦਰ ਵਿੱਚ ਹੀ ਮੌਜੂਦ ਹੈ। ਇਸ ਲਈ ਉਸ ਪ੍ਰਭੂ ਦੀ ਖੋਜ ਤੂੰ ਆਪਣੇ ਅੰਦਰ ਹੀ ਕਰ। ਜਿਸ ਸਮੇਂ ਸਮਾਧੀ ਲਗਾ ਕੇ ਉਹਦੀ ਖੋਜ ਕਰੇਗਾ ਤਾਂ ਤੂੰ ਤੁਰਿਆ ਅਵਸਥਾ ਵਿੱਚ ਪਹੁੰਚ ਕੇ ਉਸ ਪ੍ਰਭੂ ਦੇ ਪ੍ਰਕਾਸ਼ ਦਾ ਦਰਸ਼ਨ ਕਰੇਗਾ। ਕਿ ਤੁਰਿਆ ਅਵਸਥਾ ਵਿੱਚ ਤੁਰਿਆ ਫਿਰਦਾ, ਕਹਿੰਦੇ ਧਿਆਨ ਲਗਾਉਣਾ ਪੈਣਾ ਹੈ। ਧਿਆਨ ਕਿਸ ਤਰ੍ਹਾਂ ਲਗਾਉਂਦੇ ਆ? ਸਾਡਾ ਧੀ ਪੁੱਤਰ, ਕੋਈ ਭੈਣ ਭਰਾ, ਰਿਸ਼ਤੇਦਾਰ ਬਾਹਰ ਵਿਦੇਸ਼ਾਂ ਦੇ ਵਿੱਚ ਗਿਆ ਹੋਵੇ, ਕਹਿੰਦੇ ਅਸੀਂ ਅੱਖਾਂ ਮੀਟੀਏ, ਉਹਦਾ ਨਾਮ ਲਈਏ, ਕਹਿੰਦੇ ਉਹ ਸੈਕਿੰਡਾਂ ਦੇ ਵਿੱਚ ਹੀ ਸਾਡੇ ਅੱਖਾਂ ਸਾਹਮਣੇ ਆ ਜਾਂਦਾ ਹੈ। ਤੇ ਜਦੋਂ ਅਸੀਂ ਸਿਮਰਨ ਕਰਾਂਗੇ ਤਾਂ ਫਿਰ ਉਹ ਹਰ ਵੇਲੇ ਸਾਡੇ ਮਨ ਅੰਦਰ ਹੀ ਬੈਠਾ ਰਹੇਗਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਦੋਂ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ ਤੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਹੀ ਅਸੀਂ ਪਾ ਲੈਂਦੇ ਹਾਂ। ਬਨ ਖੋਜੇ ਪੀਆ ਨਾ ਮਿਲੇ, ਬਨ ਮੇ ਪ੍ਰੀਤਮ ਨਾਹੀ, ਰਵਿਦਾਸ ਪੀਹੈ ਬਸਰਿਓ ਮਾਨਵ ਪ੍ਰੇਮੇ ਮਾਹੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੰਗਲ ਵਿੱਚ ਲੱਭਣ ਨਾਲ, ਜੰਗਲ ਦੇ ਵਿੱਚ ਲੱਭਣ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਕਿ ਜੀਵ ਜੰਗਲਾਂ ਦੇ ਵਿੱਚ ਚਲਾ ਜਾਂਦਾ, ਆਪਣਾ ਘਰ ਪਰਿਵਾਰ ਛੱਡ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਘਰ ਪਰਿਵਾਰ ਛੱਡਣ ਦੀ ਲੋੜ ਨਹੀਂ ਹੈ। ਕਿ ਜੰਗਲਾਂ ਦੇ ਵਿੱਚ ਜਾਂਦਾ, ਕਹਿੰਦੇ ਭਾਈ ਠੰਡ ਤੋਂ ਬਚਣ ਵਾਸਤੇ ਕੱਪੜੇ ਦੀ ਲੋੜ ਪੈਣੀ ਹੈ ਸਾਨੂੰ।
ਫਿਰ ਕੀ ਛੱਡਿਆ ਸੀ? ਪੇਟ ਦੀ ਭੁੱਖ ਮਿਟਾਉਣ ਵਾਸਤੇ ਖਾਣੇ ਦੀ ਲੋੜ ਪੈਣੀ ਹੈ ਸਾਨੂੰ, ਫਿਰ ਕੀ ਛੱਡਿਆ? ਬਰਸਾਤ ਧੁੱਪ ਤੋਂ ਬਚਣ ਵਾਸਤੇ ਸਾਨੂੰ ਛੱਤ ਦੀ ਲੋੜ ਪੈਣੀ ਹੈ, ਭਾਵ ਘਰ ਦੀ ਲੋੜ ਪੈਣੀ ਆ, ਫਿਰ ਛੱਡਿਆ ਕੀ ਹੈ? ਫਿਰ ਕਿਹਨੂੰ ਲੱਭਣ ਚੱਲੇ ਹਾਂ? ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਜੰਗਲ ਵਿੱਚ ਲੱਭਣ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਉਹ ਪਰਮਾਤਮਾ ਜੰਗਲ ਵਿੱਚੋਂ ਨਹੀਂ ਮਿਲਦਾ। ਉਹ ਪ੍ਰਭੂ ਹਰ ਜੀਵ ਦੇ ਅੰਦਰ ਵਸ ਰਿਹਾ, ਹਰ ਜੀਵ ਦੇ ਅੰਦਰ ਉਹ ਪ੍ਰਭੂ ਪਰਮਾਤਮਾ ਵਸ ਰਿਹਾ। ਜਿੰਨਾ ਚਿਰ ਇਹ ਰੂਹ ਸਾਡੀ ਉਹ ਪਰਮਾਤਮਾ ਦੀ ਅੰਸ਼ ਇਹ ਸਰੀਰ ਦੇ ਅੰਦਰ ਹੈ ਤਾਂ ਇਹ ਸਰੀਰ ਚੱਲਦਾ ਹੈ। ਜਿਸ ਦਿਨ ਪਰਮਾਤਮਾ ਨੇ ਇਹਦਾ ਸਾਥ ਛੱਡ ਦਿੱਤਾ, ਇਹਦੇ ਵਿੱਚੋਂ ਰੂਹ ਨਿਕਲ ਜਾਂਦੀ ਹੈ, ਫਿਰ ਇਹ ਸਰੀਰ ਕਿਸੇ ਕੰਮ ਦਾ ਨਹੀਂ ਰਹਿੰਦਾ। ਕਿ ਇਹ ਤਨ ਐਸਾ ਜੈਸੇ ਕਾਸ ਕੀ ਟਾਟੀ, ਜਲ ਗਿਓ ਕਾਸ ਰਲ ਗਿਓ ਮਾਟੀ ਰਹਾਉ। ਕਿ ਭਾਈ ਇਹ ਸਰੀਰ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਘਾਹ ਦੀ ਝੌਂਪੜੀ ਹੈ। ਘਾਹ ਦੀ ਝੌਂਪੜੀ ਸੜ ਕੇ ਸੁਆਹ ਹੋ ਜਾਂਦੀ ਹੈ, ਕਹਿੰਦੇ ਇਹ ਸਰੀਰ ਨੇ ਵੀ ਸੜ ਕੇ ਸੁਆਹ ਹੋ ਜਾਣਾ ਹੈ। ਪਰ ਜਿੰਨਾ ਚਿਰ ਉਹ ਪਰਮਾਤਮਾ ਸਾਡੇ ਅੰਦਰ ਬੈਠਾ ਹੈ, ਇਸ ਨੂੰ ਚਲਾ ਰਿਹਾ ਹੈ। ਉਹ ਪ੍ਰਭੂ ਹਰ ਜੀਵ ਦੇ ਅੰਦਰ ਵਸ ਰਿਹਾ ਹੈ। ਇਸ ਲਈ ਜੀਵਾਂ ਨਾਲ ਪ੍ਰੇਮ ਕਰਨ ਨਾਲ ਹੀ ਉਸ ਦੀ ਪ੍ਰਾਪਤੀ ਹੋਣੀ ਹੈ। ਕਿ ਹੇ ਜੀਵ, ਹਰ ਜੀਵ ਦੇ ਨਾਲ ਜਾਤ ਪਾਤ ਊਚ ਨੀਚ ਦਾ ਹੰਕਾਰ ਛੱਡ ਕੇ ਸਭ ਜੀਵਾਂ ਨਾਲ ਪ੍ਰੇਮ ਕਰੀਏ ਤਾਂ ਹੀ ਉਸ ਦੀ ਪ੍ਰਾਪਤੀ ਹੋਣੀ ਹੈ। ਬਨ ਖੋਜਨ ਕਾ ਜਾਇ ਰੇ ਰਾਮ ਅਲੋਪਾ ਨਾਹੀ, ਸਰਬ ਵਿਆਪੀ ਰਾਮ ਤੋ ਰਵਿਦਾਸ ਸਭਨ ਕੇ ਮਾਹੇ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਹਨ ਕਿ ਹੇ ਜੀਵ, ਜੰਗਲ ਵਿੱਚ ਪ੍ਰਭੂ ਨੂੰ ਲੱਭਣ ਲਈ ਕਿਉਂ ਜਾਂਦੇ ਹੋ? ਕਿ ਜੀਵ, ਕਿਉਂਕਿ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਚੌਦਾਂ ਸੌ ਤੇਤੀ ਚ ਸਤਿਗੁਰੂ ਜੀ ਦਾ ਜਨਮ ਹੋਇਆ, ਉਸ ਤੋਂ ਬਾਅਦ ਜਿਵੇਂ ਜਿਵੇਂ ਉਹਨਾਂ ਦੀ ਉਮਰ ਵੱਧਦੀ ਜਾਂਦੀ ਹੈ, ਜੋ ਲੋਕ ਦਿਖਾਵਾ ਲੋਕ ਕਰ ਰਹੇ ਹਨ, ਜੋ ਗਲਤ ਕਰ ਰਹੇ ਹਨ, ਸਤਿਗੁਰੂ ਜੀ ਨੇ ਉਸ ਦਾ ਵਿਰੋਧ ਕੀਤਾ। ਗਲਤ ਨੂੰ ਗਲਤ ਕਹਿਣ ਦੀ ਹਿੰਮਤ ਦਿਖਾਲੀ।
ਔਰ ਗਲਤ ਕਿਹਾ। ਲੋਕ ਆਪਣਾ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਂਦੇ ਸੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਉਹ ਪਰਮਾਤਮਾ ਜੰਗਲਾਂ ਦੇ ਵਿੱਚ ਨਹੀਂ ਹੈ, ਉਹ ਪਰਮਾਤਮਾ ਤਾਂ ਸਾਡੇ ਅੰਦਰ ਬੈਠਾ ਹੈ। ਉਹ ਪ੍ਰਭੂ ਕੇਵਲ ਜੰਗਲ ਵਿੱਚ ਲੋਪ ਨਹੀਂ ਹੋਇਆ, ਪ੍ਰਭੂ ਸਰਬ ਵਿਆਪਕ ਹੈ, ਉਹ ਤਾਂ ਘਟ ਘਟ ਦੇ ਵਿੱਚ ਬਿਰਾਜਮਾਨ ਹੈ। ਰਾਗੋ ਕ੍ਰਿਸ਼ਨ ਕਰੀਮ ਹਰ ਰਾਮ ਰਹੀਮ ਖੁਦਾਏ, ਰਵਿਦਾਸ ਮੋਰੇ ਮਨ ਬਸੇ ਕਾ ਖੋਜੂ ਬਨ ਜਾਏ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਪ੍ਰਭੂ ਨੂੰ ਰਾਘਵ, ਕਰੀਮ, ਰਹੀਮ, ਕ੍ਰਿਸ਼ਨ, ਰਾਮ, ਖੁਦਾ, ਸਾਈਂ, ਮਾਧੋ, ਮੁਕੰਦ, ਲਾਲ, ਅਨੇਕਾਂ ਨਾਵਾਂ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਨੇ ਪੁਕਾਰਿਆ ਹੈ। ਪਰ ਸਰਬ ਵਿਆਪੀ ਪ੍ਰਭੂ ਮੇਰੇ ਮਨ ਅੰਦਰ ਵਿੱਚ ਵਸ ਰਿਹਾ ਹੈ। ਪ੍ਰਭੂ ਨੂੰ ਜੰਗਲਾਂ ਵਿੱਚ ਜਾ ਕੇ ਖੋਜਣ ਦੀ ਲੋੜ ਨਹੀਂ ਹੈ, ਉਹ ਪਰਮਾਤਮਾ ਦੀ ਖੋਜ ਆਪਣੇ ਅੰਦਰੋਂ ਹੀ ਜੀਵ ਨੂੰ ਕਰਨੀ ਚਾਹੀਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੀ ਫਰਮਾ ਰਹੇ ਨੇ ਕਿ ਪਰਮਾਤਮਾ ਕਿਤੇ ਗੁਆਚਾ ਨਹੀਂ ਹੈ, ਉਹ ਪਰਮਾਤਮਾ ਸਾਡੇ ਹਰ ਵੇਲੇ ਸਾਡੇ ਹਿਰਦੇ ਦੇ ਵਿੱਚ ਉਸਦਾ ਵਾਸਾ ਹੈ, ਹਰ ਵੇਲੇ ਉਹ ਸਾਡੇ ਨਾਲ ਹੈ, ਹਰ ਵੇਲੇ ਸਾਡੇ ਹਿਰਦੇ ਦੇ ਵਿੱਚ ਉਸਦਾ ਵਾਸਾ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਉਸਦਾ ਸਿਮਰਨ ਕਰਕੇ ਨਾਮ ਧਿਆ ਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ।